ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਏ ਆ ਜੀ ਆਪਾਂ ਭਗਤੇ ਭਾਈ। ਇੱਥੇ ਇੱਕ ਧੀ ਨੇ ਸਿਲਵਰ ਮੈਡਲ ਜਿੱਤਿਆ ਜੀ ਤੇ ਧੀਆਂ ਵਾਸਤੇ ਮਾਣ ਵਾਲੀ ਗੱਲ ਹੈ ਜੀ। ਪੰਜਾਬ ਦੀ ਇਸ ਧੀ ਨੇ ਸਿਲਵਰ ਮੈਡਲ ਜਿੱਤ ਕੇ ਜੀ ਦੂਸਰਾ ਸਥਾਨ ਹਾਸਲ ਕੀਤਾ ਹੈ। ਪਿੰਡ ਨੂੰ ਬਹੁਤ ਖੁਸ਼ੀ ਹੈ ਜੀ। ਸਾਰਾ ਹੀ ਪਿੰਡ ਧੀ ਦੇ ਸਵਾਗਤ ਵਾਸਤੇ ਆਇਆ ਹੋਇਆ ਹੈ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਧੀਆਂ ਦਾ ਮਾਣ ਵੱਧ ਸਕੇ। ਸਾਰੇ ਹੀ ਪੰਜਾਬ ਵਾਸਤੇ ਮਾਣ ਵਾਲੀ ਗੱਲ ਹੈ ਜੀ ਤੇ ਸਾਰਿਆਂ ਦੇ ਧੰਨਵਾਦੀ ਹੈ ਜੀ। ਤੇ ਬਾਈ ਜੀ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਤੇ ਮੁਬਾਰਕਾਂ ਜ਼ਰੂਰ ਦਿਓ ਬਈ ਕਮੈਂਟਾਂ ਦੇ ਵਿੱਚ ਤਾਂ ਕਿ ਬੱਚੀ ਦਾ ਹੌਸਲਾ ਵੱਧ ਸਕੇ।
ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਆਏ ਆ ਜੀ ਆਪਾਂ ਭਗਤਾ ਭਾਈ, ਭਗਤੇ ਭਾਈ ਇੱਥੇ ਜਿੱਤ ਕੇ ਲਿਆਈ ਆ ਜੀ। ਤੇ ਆਜੋ ਆਪਾਂ ਕਰਦੇ ਆ ਉਹਨਾਂ ਦੇ ਪਰਿਵਾਰ ਨਾਲ ਗੱਲ। ਹਾਂਜੀ ਬਾਈ ਜੀ। ਗੁੜੀਆ, ਕਿਹੜੇ ਥਾਂ ਤੋਂ ਜਿੱਤ ਕੇ ਆਏ ਆ ਪੁੱਤ?
ਲਖਨਊ ਜੀ, ਯੂਪੀ।
ਮਤਲਬ ਉੱਚੀ ਬੋਲੋ ਮਾੜਾ ਜਿਹਾ।
ਲਖਨਊ, ਯੂਪੀ।
ਯੂਪੀ। ਕਿੰਨੇ ਬੱਚੇ ਸੀਗੇ?
ਪੰਤਾਲੀ ਚਾਲੀ ਕੁੜੀਆਂ ਸੀ ਜੀ ਮੇਰੇ ਇਵੈਂਟ 'ਚ।
ਅੱਛਾ, ਕਿੰਨੇ ਨੰਬਰ ਤੇ ਆਏ ਆ ਤੁਸੀਂ?
ਸੈਕਿੰਡ ਪੋਜੀਸ਼ਨ ਜੀ, ਸਿਲਵਰ ਮੈਡਲ।
Silver medal. ਹਾਂਜੀ ਬਾਈ ਜੀ, ਕਿੰਨਾ ਕੁ ਮਾਣ ਆ ਗੁੜੀਆ ਤੇ?
ਬਹੁਤ ਮਾਣ ਆ ਜੀ ਗੁੜੀਆ ਤੇ ਜੀ। ਬਹੁਤ ਮਿਹਨਤ ਕੀਤੀ ਹੈ ਗੁੜੀਆ ਨੇ ਜੀ। ਸਿਲਵਰ ਮੈਡਲ ਲੈ ਕੇ ਆਈ ਦੂਜੇ ਸਥਾਨ ਤੇ। ਚਾਲੀ ਪੰਤਾਲੀ ਕੁੜੀਆਂ ਚੋਂ ਸੈਕਿੰਡ ਪੋਜੀਸ਼ਨ ਤੇ ਆਉਣਾ ਜੀ ਬਹੁਤ ਵੱਡੀ ਗੱਲ ਆ ਜੀ।
ਹਾਂਜੀ ਹਾਂਜੀ।
ਪਹਿਲਾਂ ਪੰਜਾਬ ਖੇਡਣਾ, ਪੰਜਾਬ ਖੇਡ ਕੇ ਫਿਰ ਨੈਸ਼ਨਲ 'ਚ ਜਾਣਾ ਜੀ।
ਹਾਂਜੀ।
ਬਹੁਤ ਮਿਹਨਤ ਕਰਕੇ ਕੁੜੀਆਂ ਆਈਆਂ ਵੀ ਮਾਣ ਮਹਿਸੂਸ ਹੁੰਦਾ ਜੀ। ਬਹੁਤ ਵਧੀਆ ਹੋਇਆ ਜੀ। ਪਿੰਡ ਦਾ ਨਾਮ ਨਾਮ ਉੱਚਾ ਕੀਤਾ, ਮਾਂ ਪਿਓ ਦਾ ਨਾਮ ਉੱਚਾ ਕੀਤਾ ਜੀ।
ਹਾਂਜੀ ਹਾਂਜੀ।
ਬਹੁਤ ਖੁਸ਼ੀ ਦੀ ਗੱਲ ਆ ਜੀ। ਬਾਕੀ ਆਪਾਂ ਨੂੰ ਚਾਹੀਦਾ ਵੀ ਕੁੜੀਆਂ ਨੂੰ ਸਹਿਯੋਗ ਦੇਣਾ ਚਾਹੀਦਾ।
ਧੀਆਂ ਨੂੰ ਰੋਕਣਾ ਨਹੀਂ ਚਾਹੀਦਾ।
ਹਾਂਜੀ, ਕੁੜੀਆਂ ਨੂੰ ਰੋਕਣਾ ਨਹੀਂ ਚਾਹੀਦਾ, ਸਹਿਯੋਗ ਦੇਣਾ ਚਾਹੀਦਾ ਵੱਧ ਤੋਂ ਵੱਧ ਵੀ ਅੱਗੇ ਵਧਣ, ਪੜ੍ਹਾਈ ਕਰਨ, ਜੋ ਵੀ ਗੇਮ ਗੂਮ 'ਚ ਹਿੱਸਾ ਲੈਣਾ ਜ਼ਰੂਰੀ ਹੈ ਜੀ।
ਹਾਂਜੀ, ਮਾਂ ਪਿਓ ਦਾ ਸਹਿਯੋਗ।
ਚਾਹੀਦਾ ਜੀ।
ਹਾਂਜੀ, ਜ਼ਰੂਰੀ ਹੈ, ਫੇਰ ਹੀ ਅੱਗੇ ਬੱਚੇ ਵੱਧ ਸਕਦੇ ਆ।
ਹਾਂਜੀ। ਹਾਂਜੀ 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 ਬਹੁਤ ਟੀਮਾਂ ਆਈਆਂ ਸੀ ਉੱਥੇ ਵੀ ਕਾਫੀ ਟੀਮਾਂ।
ਤੇ ਬੇਟਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਆ ਜੀ ਮੈਨੂੰ।
ਤੇ ਹੋਰ ਬਾਈ ਜੀ ਕੁਛ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਾਕੀ ਜੀ ਉੱਥੇ ਵੇਖਿਆ ਵੀ ਟੀਮਾਂ ਕਾਫੀ ਦੂਰੋਂ ਦੂਰੋਂ ਆਈਆਂ ਸੀ, ਹਰਿਆਣਾ ਹਰਿਆਣਾ ਹਿਮਾਚਲ ਪ੍ਰਦੇਸ਼ ਜਿਵੇਂ ਵੀ ਆਈਆਂ ਸੀਗੀਆਂ।
ਹਾਂਜੀ।
ਵਿੱਚ ਬੱਚੇ ਹੈਗੇ ਹਰਕਤਾਂ ਵੀ ਕਰ ਜਾਂਦੇ। ਉੱਥੇ ਗੁੜੀਆ ਦਾ ਪੋਜੀਸ਼ਨ, ਉਧਰੋਂ ਤਾਂ ਹਾਜ਼ਰੀ ਲੱਗਣ ਦੀ ਤਿਆਰੀ, ਉਧਰੋਂ ਵਿਚਾਰੀ ਦਾ I card ਕੱਢਿਆ ਗਿਆ ਕਿਸੇ ਨੇ।
ਅੱਛਾ ਜੀ।
I card ਕੱਢ ਲਿਆ, ਕੈਂਸਲ ਕਰਦੇ ਆ, ਕਹਿੰਦੇ ਨਹੀਂ ਅਸੀਂ ਕੈਂਸਲ ਕਰਾਂਗੇ, I card ਨਹੀਂ ਮਿਲਦਾ। ਪ੍ਰਮਾਤਮਾ ਅੱਗੇ ਅਰਦਾਸ ਕੀਤੀ, ਮਾਲਕ ਕਿਰਪਾ ਕਰੋ।
ਹਾਂਜੀ।
ਵਾਹਿਗੁਰੂ ਨੇ ਕਿਰਪਾ ਕਰੀ ਤੇ ਮੌਕੇ ਤੇ ਜਾ ਕੇ I card ਬਣਾ ਕੇ ਦੁਬਾਰਾ ਫਿਰ ਪੋਜੀਸ਼ਨ ਲਈ।
ਫਿਰ ਜਾ ਕੇ ਹਾਂ ਫਿਰ ਜਾ ਕੇ ਮਿਹਨਤ ਪੱਲੇ ਪਈ ਕੁੜੀ ਵਾਲੀ, ਪ੍ਰਮਾਤਮਾ ਨੇ ਕਿਰਪਾ ਕੀਤੀ ਮਾਲਕ ਨੇ।
ਠੀਕ ਹੈ ਜੀ, ਗੁੜੀ ਦਾ ਵੀ ਮਿਹਨਤ ਪੱਲੇ ਪੈ ਗਈ।
ਸੈਕਿੰਡ ਪੋਜੀਸ਼ਨ।
ਤੇ ਬਾਕੀ ਦਾ ਬਾਈ ਜੀ ਆਹ ਸ਼ਰਾਰਤ ਕਰਨੀ ਨਹੀਂ ਚਾਹੀਦੀ, ਇਹ ਸਾਰਿਆਂ ਨੂੰ ਸੁਝਾਅ ਹੈ ਵੀ ਇਹੋ ਜਿਹੀਆਂ ਸ਼ਰਾਰਤਾਂ ਨਾ ਕਰਿਆ ਕਰੋ, ਕਿਸੇ ਬੱਚੇ ਦੀ ਮਿਹਨਤ ਖਰਾਬ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਇੰਨੀ ਮਿਹਨਤ ਕਰਕੇ ਬੱਚਾ ਜਾਂਦਾ ਹੈ, ਫੇਰ ਸਿਲੈਕਟ ਹੁੰਦਾ ਹੈ, ਤਾਂ ਆਹ ਕੰਮ ਨਾ ਕਰਿਆ ਕਰੋ।
ਜਾਂਦੇ ਜੀ। ਹਾਂਜੀ।
ਤੇ ਅੱਗੇ ਬਾਈ ਜੀ ਹੋਰ ਕੁਝ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਕੁੜੀਆਂ ਦਾ ਸਹਿਯੋਗ ਦਿਆ ਕਰੋ ਬੱਚਿਆਂ ਨੂੰ। ਹਮ, ਹਾਂ, ਸਹਿਯੋਗ ਹੌਸਲਾ ਅਫਜ਼ਾਈ ਕਰਿਆ ਕਰੋ ਬੱਚਿਆਂ ਦਾ ਵੀ ਗਾਂਹ ਪੜ੍ਹਨ ਲਿਖਣ ਵਧੀਆ, ਸਗੋਂ ਮਿਹਨਤ ਕਰਨ ਆਪਦਾ ਤਰੱਕੀ ਕਰਨ, ਪਰਮਾਤਮਾ ਕਿਰਪਾ ਕਰੇ।
ਹਾਂ, ਬੱਚੇ ਨੂੰ ਹੌਸਲਾ ਜ਼ਰੂਰ ਦਿਆ ਕਰੋ। ਹਾਂਜੀ,
ਗੇਮ ਵਾਲੇ ਬੱਚਿਆਂ ਨੂੰ ਮਾਂ ਪਿਓ ਨੂੰ ਸਹਿਯੋਗ ਦੇਣਾ ਚਾਹੀਦਾ ਜੀ, ਵੱਧ ਤੋਂ ਵੱਧ ਬੱਚਿਆਂ ਦਾ ਸਹਿਯੋਗ ਦਿਓ ਤਾਂ ਕਿ ਵਧੀਆ ਤਰੱਕੀ ਕਰਨ ਬੱਚੇ ਗਾਂਹ ਜਾ ਕੇ ਅੱਗੇ ਏਸ਼ੀਆ ਚੈਂਪੀਅਨ ਜਾਂ ਕੁਛ ਵੀ ਵਧੀਆ ਜਾ ਕੇ ਖੇਡ ਤੇ ਲੈਣ ਉਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਖੁਸ਼ੀ ਹੈ ਤੁਹਾਨੂੰ, ਬਹੁਤ ਬਹੁਤ ਵਧਾਈ ਹੋਵੇ, ਮੁਬਾਰਕਾਂ ਜੀ।
ਹਾਂਜੀ। ਚਲੋ ਠੀਕ ਹੈ, ਓਕੇ। ਹਾਂ, thank you, ਮਿਹਰਬਾਨੀ ਜੀ।